ਆਹੋ ਆਹੋ, ਪਤਾ ਨਹੀਂ ਮੈਨੂੰ ਤੇ ਹੁਣ ਪਤਾ ਲੱਗਾ।
ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਮੇਰੇ YouTube channel ਤੇ। ਤੇ ਦੋਸਤੋ, ਇਹ ਜਿਹੜਾ ਤੁਸੀਂ ਟਰੈਕਟਰ ਦੇਖ ਸਕਦੇ ਕਿ ਸਾਡਾ ਨਵਾਂ ਟਰੈਕਟਰ ਹੈ, ਕੈਸੇ ਲਿਆਂਦਾ ਹੈ Arjun 4x4। ਤੇ ਤੁਸੀਂ ਕਮੈਂਟ ਸੈਕਸ਼ਨ ਵੱਲ ਜਾ ਕੇ ਸਿੱਧਾ ਦੱਸੋ ਕਿ ਕਿਹੋ ਜਿਹਾ ਲੱਗਣ ਡਿਆ ਹੈ। ਤੇ ਹੁਣ ਕਹਿੰਦੇ ਇੱਧਰ ਮੈਂ ਤੇਲ ਪਾਉਣ ਜਾਂਦਾ, ਤੇਲ ਜੋੜ।
ਹਾਂਜੀ।
ਕਰੋ ਸ਼ੁਰੂ।
ਚੱਲ ਵੀ।
ਡੈਸ਼ਬੋਰਡ ਦੀ ਗੱਲ ਕਰਦੇ ਹਾਂ ਤਾਂ ਜਿਹੜਾ ਕਲਸਟਰ ਜੋ ਹੈਗਾ ਉਹ ਡਿਜੀਟਲ ਦਿੱਤਾ ਗਿਆ, ਤੁਸੀਂ ਦਿਖਾ ਸਕਦੇ ਹੋ। ਜਿਵੇਂ ਕਾਰ ਵਿੱਚ ਆਪਾਂ ਟ੍ਰਿਪ A, trip B ਕਰਕੇ ਆਪਾਂ ਕਿੰਨਾ ਟਰੈਕਟਰ ਚੱਲਿਆ ਉਹ ਵੀ ਦੇਖ ਸਕਦੇ ਹਾਂ। ਡੀਜ਼ਲ ਦਾ ਇੰਡੀਕੇਟ ਕਰੂਗਾ, ਪਲੱਸ ਹਰ ਇੱਕ ਜੋ ਤੁਹਾਨੂੰ ਸਰਵਿਸ ਰਿਮਾਈਂਡਰ ਦੇਣਾ ਜਾਂ 4 ਵੀਲ ਡਰਾਈਵ ਦਾ ਹੋ ਗਿਆ, ਸਾਰਾ ਇੰਡੀਕੇਟਰ 'ਚ ਦਿੱਤੇ ਗਏ ਆ। ਪਲੱਸ ਇਹ 'ਚ ਆਈ PTO clutch ਦਿੱਤਾ ਗਿਆ ਹੈ, ਜਿਸ ਨਾਲ ਤੁਸੀਂ ਈਜ਼ੀ ਆਰਾਮ ਨਾਲ PTO ਨੂੰ ਆਪਰੇਟ ਕਰ ਸਕਦੇ ਹੋ ਜੀ। ਹਾਈ, ਮੀਡੀਅਮ, ਲੋ ਗੇਅਰ ਵਿੱਚ ਟਰੋਲੀ ਵਗੈਰਾ, ਟਰੋਲੀ ਦੇ ਲਈ ਜਾਂ ਪਲਾਊ ਚਲਾਉਣ ਲਈ ਜਿਹੜਾ ਲੀਵਰ ਆ ਉਹ ਬੰਦ ਚੁੱਕਣ ਦੀ ਕੋਈ ਜ਼ਰੂਰਤ ਨਹੀਂ। ਲੀਵਰ ਇੰਨਾ ਉੱਪਰ ਤੱਕ ਤੁਹਾਡਾ ਹੱਥ ਆਸਾਨੀ ਨਾਲ ਪਹੁੰਚ ਸਕਦਾ ਹੈ।
ਚੁੱਕਣ ਦੇ ਪੰਜ ਵਾਰ ਮੰਜੂਪੁਰ ਵਾਲੇ ਬੈਂਕ ਵਾਲੇ ਕਰਦੇ ਆ।
ਆਵਾਜ਼ ਮੁੜ ਕੇ ਇਹਨਾਂ ਦੀ ਲੈਣੀ ਆਪਾਂ।
ਪਰ ਟਾਈਮ ਲੱਗੂਗਾ, ਇੱਕ ਅੱਧਾ ਦਿਨ ਹੋ ਸਕਦਾ। ਆਂਦਾ ਅੱਜ ਹੀ ਆ ਗਿਆ ਤਾਂ ਅੱਜ ਹੀ ਪਾ ਦੂੰ। ਉਹਨੇ ਕਰਾਉਣਾ ਤੇ ਤੂੰ ਕੱਖ ਨਹੀਂ ਗਾ, ਤੈਨੂੰ ਆ ਕੇ ਘਰੇ ਦੱਸ ਕਰਕੇ ਉਹਨਾਂ ਨੇ ਇੰਨਾ ਕਹਿਣਾ ਵਾ ਹੋਣਾ ਵਾ। ਆ ਕੋਈ ਨਹੀਂ, ਮੈਂ ਕਰਦਾ ਤਾਂ ਦੱਸਦਾ।
ਉਹ ਬਾਅਦ ਚ ਨਾਲ ਹੀ ਬਣਾ ਦਾਂਗੇ ਨਾ।
ਚਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਰਵਿੰਦਰ ਭਾਜੀ ਹੁਣੀ ਸਾਡੇ ਕੋਲ ਟਰੈਕਟਰ ਲੈਣ ਆਏ ਆ। ਇਹ ਟਰੈਕਟਰ ਬਾਰੇ ਆਪਾਂ ਤੁਹਾਨੂੰ ਦੱਸਾਂਗੇ। ਇਹ ਮਹਿੰਦਰਾ ਦਾ ਨਵਾਂ ਮਾਡਲ mahindra Novo 605 DI PS। ਕੁਝ ਖਾਸ ਫੀਚਰ ਇਸ ਮਾਡਲ ਵਿੱਚ ਦਿੱਤੇ ਗਏ ਆ, ਜਿਵੇਂ ਕਿ ਆਪਾਂ ਅੱਗੇ ਤੋਂ ਸਟਾਰਟ ਕਰਦੇ ਆ। ਕਰਾਰੋ ਦਾ ਹੈਵੀ ਡਿਊਟੀ ਫਰੰਟ ਐਕਸਲ ਦਿੱਤਾ ਗਿਆ ਹੈ, ਜੋ ਲੌਂਗ ਲਾਈਫ, ਕੋਈ ਪ੍ਰੋਬਲਮ ਨਹੀਂ ਆਉਂਦੀ। ਥੋੜਾ ਪਿੱਛੇ ਆਉਂਦੇ ਆ, ਸਪੇਸ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਆ। ਚੜ੍ਹਨ ਲੱਗੇ, ਉਤਰਨ ਲੱਗੇ, ਬੈਠਣ ਲੱਗੇ ਆਰਾਮ ਨਾਲ ਤੁਸੀਂ ਕੰਮ ਕਰ ਸਕਦੇ ਹੋ। ਸੁਪਰ ਸ਼ਟਲ ਲੀਵਰ ਦਿੱਤਾ ਗਿਆ ਇਹਦੇ ਵਿੱਚ। ਜਿਸ ਗੇਅਰ ਵਿੱਚ ਤੁਸੀਂ ਅੱਗੇ ਜਾਓਗੇ, ਉਸੇ ਸੇਮ ਸਪੀਡ ਵਿੱਚ ਥੱਲੇ ਤੋਂ ਗੇਅਰ ਚੇਂਜ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਸੇਮ ਸਪੀਡ ਵਿੱਚ ਤੁਸੀਂ ਆਰਾਮ ਨਾਲ ਪਿੱਛੇ ਆ ਸਕਦੇ ਹੋ। ਠੀਕ ਆ ਜੀ। ਉਸ ਤੋਂ ਬਾਅਦ ਇਸ 9 5 24 ਦੇ ਫਰੰਟ ਟਾਇਰ ਦਿੱਤੇ ਗਏ ਆ, 16 9 28 ਦੇ ਟਾਇਰ ਪਿੱਛੇ ਵਾਲੇ ਆ। ਅਸਲ ਵਿੱਚ ਇਹ ਟਰੈਕਟਰ ਜਿਹੜਾ 57 ਹਾਰਸ ਪਾਵਰ ਦੀ ਸ਼੍ਰੇਣੀ ਦਾ ਟਰੈਕਟਰ ਆ, 60 ਹਾਰਸ ਪਾਵਰ ਦੀ ਸ਼੍ਰੇਣੀ ਦਾ ਟਰੈਕਟਰ ਆ, ਪਰ ਔਨ ਪੇਪਰ 49.9 ਦੇ ਰਹੇ ਆ ਆਪਾਂ। ਲਿਫਟ ਕਪੈਸਿਟੀ ਦੀ ਗੱਲ ਕਰਦੇ ਹਾਂ ਤਾਂ ਲਿਫਟ ਕਪੈਸਿਟੀ ਇਹਦੀ 2200 kg ਦੀ ਹੈ ਜੀ।
ਇੱਕੋ ਮਿੰਟ ਰੁਕ ਜਾਓ, ਇੱਕੋ ਮਿੰਟ।
ਕੱਟ ਦੋ, ਉਹ ਕੋਈ ਸ਼ਾਰਟ ਚ ਕੱਟੀ ਜਾਵੇ।